ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੇ ਜਿਹੜੇ ਪ੍ਰਿੰਟ ਨੇ ਜੀ, ਇਹ ਸੇਲ ਪ੍ਰਾਈਸ 'ਚ ਰਹਿਣਗੇ। ਇੱਕ ਇਹਦੇ ਸੌਫਟ ਕਾਟਨ ਦੇ ਪ੍ਰਿੰਟ ਨੇ ਜੀ, ਇਹ ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ ਤੇ ਇਹਨਾਂ ਦਾ ਪ੍ਰਾਈਸ ਵੀ ਬਿਲਕੁਲ ਹੀ ਜੈਨੂਅਨ ਆ। ਜੇ ਤੁਸੀਂ ਦੋ ਬਾਏ ਕਰਦੇ ਹੋ ਤਾਂ ਸਿਰਫ 1300 'ਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ। ਸੌਫਟ ਕਾਟਨ ਰਹੂਗੀ ਤੇ ਪ੍ਰਿੰਟ ਤੇ ਜਿਹੜੇ ਸਾਰੇ ਨੇ ਤੁਹਾਡੇ ਨਾਲ ਆਪਾਂ ਅੱਗੇ ਸ਼ੇਅਰ ਕਰਦੇ ਹਾਂ। ਜੇ ਕਿਸੇ ਨੇ ਇੱਕ ਸੂਟ ਬਾਏ ਕਰਨਾ ਤਾਂ ਉਹ 700 ਦਾ ਹੋਊਗਾ ਜੀ, ਦੋ ਸੂਟ ਆਪਾਂ ਨੂੰ 1300 ਦੀ ਰੇਂਜ 'ਚ ਦੋ ਸੂਟ ਮਿਲ ਜਾਣਗੇ। ਤੇ ਇਹਦੇ ਨੈਕਸਟ ਪ੍ਰਿੰਟ ਹੈਗੇ ਨੇ ਜੀ ਇਹ ਵਾਲੇ 1300 ਦੇ ਦੋ ਸਾਰੇ ਹੀ। ਇੱਕ ਇਹਦੇ ਜਿਹੜੇ ਇਹ ਸੌਫਟ ਕਾਟਨ ਹੈ, ਇਹ ਤੁਹਾਨੂੰ 1300 ਦੇ ਦੋ ਮਿਲ ਜਾਣਗੇ। ਕੋਈ ਵੀ ਪ੍ਰਿੰਟ ਤੁਸੀਂ ਸਿਲੈਕਟ ਕਰ ਸਕਦੇ ਹੋ, ਸਾਰੇ ਸੌਫਟ ਰਹਿਣਗੇ ਜੀ ਇਹ ਪ੍ਰਿੰਟ ਤੇ ਕੋਈ ਇਹਨਾਂ ਦਾ ਕਲਰ ਨਹੀਂ ਨਿਕਲੂਗਾ, ਕੋਈ ਸ਼ਰਿੰਕ ਨਹੀਂ ਹੋਣੀ। ਇੱਕ ਵਾਰ ਜਿਹੜਾ ਪਾਣੀ 'ਚ ਡਿਪ ਕਰਕੇ ਤੁਸੀਂ ਵਾਸ਼ ਕਰਕੇ ਇਹਨੂੰ ਸਟਿਚ ਕਰਨਾ, ਇਸ ਤੋਂ ਬਾਅਦ ਕੁਛ ਵੀ ਹੈ ਨਾ, ਜਿੰਨਾ ਇੰਚ 2 ਇੰਚ ਸ਼ਰਿੰਕ ਜੇ ਹੋਣਾ ਵੀ ਹੈ ਤਾਂ ਪਹਿਲਾਂ ਹੀ ਹੋ ਜੂ, ਬਾਅਦ 'ਚ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣੀ। ਪ੍ਰਿੰਟ ਜਿਹੜੇ ਤੁਹਾਡੇ ਸਾਹਮਣੇ ਨੇ ਜੀ ਸਾਰੇ, ਤੁਸੀਂ ਦੇਖ ਸਕਦੇ ਹੋ। ਕੋਈ ਵੀ ਜੇ ਤੁਸੀਂ ਮੈਚਿੰਗ ਵੀ ਬਣਵਾਉਣਾ ਚਾਹੁੰਦੇ ਹੋ, ਮੈਚਿੰਗ ਵੀ ਬਣਵਾ ਸਕਦੇ ਹੋ। ਵੈਸੇ ਆਲ ਓਵਰ ਹੀ ਸੋਹਣੇ ਲੱਗਣਗੇ ਜੀ ਇਹ ਪ੍ਰਿੰਟ। ਪਹਿਲਾਂ ਜੀ ਇਹ ਸਾਰੇ ਜਿਹੜੇ 750, 800 ਇਹ ਰੇਂਜ 'ਚ ਜਿਹੜੇ ਸੇਲ ਹੋਏ ਨੇ ਜੀ ਸੂਟ, ਇਸ ਤੋਂ 2 ਮਹੀਨੇ ਪਹਿਲਾਂ ਇਹ ਪ੍ਰਾਈਸ ਸੀ ਇਹਨਾਂ ਦਾ। ਹੁਣ ਬਿਲਕੁਲ ਇਹ ਜਿਹੜਾ ਘੱਟ ਕੇ ਆ ਗਿਆ ਸੀਜ਼ਨ ਲੰਘਦੇ ਕਰਕੇ, ਤਾਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਜੀ। ਇਹ ਜਿਹੜੇ ਆਪਾਂ ਸੇਲ 'ਚ ਲਾਉਂਦੇ ਹੁੰਦੇ ਹਾਂ ਜੀ ਸੂਟ ਲਾਸਟ 'ਤੇ, ਇਹ ਜਲਦੀ ਜਿਹੜੇ ਸੇਲ ਹੋ ਜਾਂਦੇ ਨੇ ਸੂਟ। ਤੁਸੀਂ ਵੀ ਜਲਦੀ ਸਿਲੈਕਟ ਕਰਿਓ ਜੇ ਤੁਹਾਨੂੰ ਕੋਈ ਪਸੰਦ ਆਉਂਦਾ ਇਹਨਾਂ 'ਚੋਂ, ਤਾਂ ਜਲਦੀ ਜਲਦੀ ਸਿਲੈਕਟ ਕਰਕੇ ਸਾਨੂੰ ਮੈਸੇਜ ਕਰ ਦਿਓ ਕਿਹੜਾ ਸੂਟ ਰੱਖਣਾ ਤੁਹਾਡੇ ਲਈ। ਬਹੁਤ ਹੀ ਜਲਦੀ ਪ੍ਰਿੰਟ ਲੰਘ ਜਾਂਦੇ ਨੇ ਜੀ। ਸਟੱਫ ਸਾਰਿਆਂ ਦਾ ਹੀ ਸੇਮ ਰਹੂਗਾ ਜੀ। ਇਹ ਵੀ ਬਹੁਤ ਸ਼ਾਨਦਾਰ ਪ੍ਰਿੰਟ ਆ। ਸਟੱਫ ਸੇਮ ਦਾ ਤੁਹਾਨੂੰ ਦੱਸਿਆ ਪਹਿਲਾਂ ਹੀ, ਸੇਮ ਸਟੱਫ ਆ, ਸੇਮ ਪ੍ਰਾਈਸ ਹੈ ਇਹਨਾਂ ਦਾ ਸਾਰਿਆਂ ਦਾ। ਸਿਰਫ 1300 ਦੇ ਦੋ ਸੂਟ ਜਿਹੜੇ ਤੁਹਾਨੂੰ ਮਿਲ ਜਾਣਗੇ।
ਇਹ ਰਿਪੀਟ ਹੋ ਗਿਆ ਜੀ। ਇਹ ਦੋ ਸੂਟ ਅਵੇਲੇਬਲ ਨੇ। ਕਾਫੀ ਇਹਨਾਂ 'ਚ ਹੈਗੇ ਨੇ ਦੋ ਤਿੰਨ ਪ੍ਰਿੰਟ, ਜਿਹੜੇ ਦੋ ਦੋ ਹੈਗੇ ਆ। ਇਹ ਜਾਰਜਟ ਦਾ ਪ੍ਰਿੰਟ ਆ ਗਿਆ ਜੀ। ਇਹ ਵੀ ਬਹੁਤ ਠੀਕ ਰੇਂਜ 'ਚ ਮਿਲ ਜੂਗਾ ਜੀ ਤੁਹਾਨੂੰ, 650 ਦੀ ਰੇਂਜ 'ਚ ਸੂਟ ਮਿਲ ਜੂ ਜੀ ਇਹ। ਬਹੁਤ ਹੀ ਸੋਹਣੀ ਜੀ ਜਾਰਜਟ। ਅੱਗੇ ਫਿਓਨਾ ਪ੍ਰਿੰਟ ਹੈ ਜੀ। ਫਿਓਨਾ ਪ੍ਰਿੰਟ ਤੁਹਾਨੂੰ 700 ਦੀ ਰੇਂਜ 'ਚ ਮਿਲੂਗਾ। ਪ੍ਰਿੰਟ ਸ਼ਾਨਦਾਰ ਨੇ ਜੀ ਇਹਨਾਂ ਦੇ। ਥੋੜਾ ਜਿਵੇਂ ਨਾ ਜਾਰਜਟ ਨਾਲ ਥੋੜਾ ਜਿਹਾ ਗਫ ਜਿਹਾ ਹੁੰਦਾ ਹੈ ਕੱਪੜਾ, ਤੇ ਪ੍ਰਿੰਟ ਬਹੁਤ ਸ਼ਾਨਦਾਰ ਹੈ ਇਸ 'ਚ। ਅਗਲਾ ਪ੍ਰਿੰਟ ਵੀ ਬਹੁਤ ਸੋਹਣਾ ਜੀ, ਵਧੀਆ ਰਹਿੰਦਾ ਹੰਡਨ ਸਾਰਾ, ਕੋਈ ਕਲਰ ਨਹੀਂ ਨਿਕਲਦਾ, ਕੋਈ ਸ਼ਰਿੰਕ ਨਹੀਂ ਹੁੰਦਾ, ਕੋਈ ਬਲ ਨਹੀਂ ਪੈਂਦੇ ਇਸ ਸਟੱਫ 'ਚ, ਬਹੁਤ ਵਧੀਆ ਰਹਿੰਦਾ ਜੀ ਇਹ। ਅੱਗੇ ਸ਼ਿਮਰ ਦੇ ਆ ਗਏ ਜੀ। 1500-1500 ਦੀ ਰੇਂਜ 'ਚ ਸ਼ਿਮਰ ਦੇ ਸੂਟ ਮਿਲ ਜਾਣਗੇ ਤੁਹਾਨੂੰ। ਬਹੁਤ ਵਧੀਆ ਮਸਲੀਨ ਸ਼ਿਮਰ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸ਼ਾਨਦਾਰ ਪ੍ਰਿੰਟ ਹੈ। ਜੇ ਤੁਸੀਂ ਮੈਚਿੰਗ ਰੈਡੀ ਕਰਾਉਣਾ ਤਾਂ ਮੈਚਿੰਗ ਵੀ ਰੈਡੀ ਕਰਾ ਸਕਦੇ ਹੋ। ਬਹੁਤ ਸੋਹਣਾ ਬਣੂਗਾ ਜੀ ਇਹ ਵੀ। ਡਾਰਕ ਲਾਈਟ ਕੋਈ ਵੀ ਤੁਸੀਂ ਬਾਟਮ ਲਗਵਾ ਸਕਦੇ ਹੋ ਉਹਦੇ ਨਾਲ। ਤੇ ਇਹ ਕਲਰ ਆ ਗਿਆ ਜੀ ਇਸ 'ਚ। ਇਹ ਵੀ ਸ਼ਿਮਰ ਦਾ ਪ੍ਰਾਈਸ ਹੈਗਾ ਜੀ 1500। ਸਾਰੇ ਸੂਟ ਨੇ ਜਿਹੜੇ with stitching, with lining stitch ਹੋਣਗੇ। ਪਹਿਲਾਂ ਵਾਲੇ ਕਾਟਨ ਉਹਨਾਂ 'ਤੇ ਤਾਂ ਦੇਖੋ ਸਾਰੀ ਜਾਊਗਾ। ਇਹ ਜਿਹੜੇ ਆ ਜਾਰਜਟ ਤੇ ਦਿਖਾ ਰਹੇ ਆ, ਸ਼ਿਮਰ ਦੇ ਦਿਖਾ ਰਹੇ ਆ, ਇਹ ਜਿਹੜੇ ਵਿਦ ਲਾਈਨਿੰਗ he stitch ਹੋਣਗੇ ਜੀ ਸੂਟ। ਇਹ ਕਲਰ ਵੀ ਬਹੁਤ ਸ਼ਾਨਦਾਰ ਹੈ। ਜੇ ਤੁਸੀਂ ਟਾਈ ਡਾਈ ਦੁਪੱਟੇ ਲਗਵਾਉਣਾ ਚਾਹੁੰਦੇ ਹੋ ਵੀ ਲਗਵਾ ਸਕਦੇ ਹੋ। 700 ਤੱਕ ਦਾ ਟਾਈ ਡਾਈ ਦੁਪੱਟਿਆਂ ਦਾ ਖਰਚਾ ਹੈ ਜੀ, ਤੁਸੀਂ ਉਹ ਵੀ ਰੈਡੀ ਕਰਾ ਸਕਦੇ ਹੋ। ਇਹ ਸੀ ਜੀ ਆਪਣੇ ਪ੍ਰਿੰਟ ਸ਼ਿਮਰ ਦੇ। ਤਿੰਨ ਜਿਹੜੇ ਕਲਰ ਨੇ ਪ੍ਰਿੰਟ, ਕਲਰ ਪ੍ਰਿੰਟ ਨੇ, ਉਹ ਸ਼ਿਮਰ 'ਚ ਰਹਿਣਗੇ, ਅੱਗੇ ਤੋਂ ਫਿਓਨਾ 'ਚ ਰਹਿਣਗੇ। ਤੇ ਜਾਰਜਟ ਦਾ ਪ੍ਰਿੰਟ ਵੀ ਕਾਫੀ ਖੂਬਸੂਰਤ ਹੈ ਜਿਹੜਾ ਤੁਹਾਨੂੰ ਦਿਖਾਇਆ, ਟਰਾਂਸਪੇਰੈਂਟ ਹੈ ਜੀ ਵਿੱਚੋਂ ਵਿੱਚੋਂ। ਓਕੇ ਜੀ, ਬਾਏ ਬਾਏ, ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।